A CIDADE ਖਬਰ ਅਮ੍ਰਿਤਸਰ ਤੋਂ ਹੈ ਜਿੱਥੇ ਕੀ ਦਬੁਰਜੀ ਪਿੰਡ ਦੇ ਰਹਿਣ ਵਾਲੇ ਜਸ਼ਨਪ੍ਰੀਤ ਸਿੰਘ ਤੇ ਬੀਤੀ ਰਾਤ ਨੂੰ ਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਜਸ਼ਨਪ੍ਰੀਤ ਮੈਡੀਕਲ ਸਟੋਰ ਤੇ ਕੰਮ ਕਰਦਾ ਹੈ ਤੇ ਰਾਤ ਸਮੇਂ ਆਪਣੀ ਗੱਡੀ ਵਿੱਚ ਤੇਲ ਪਾਉਣ ਲਈ ਗਿਆ ਸੀ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਇੱਕ ਕਾਰ ਤੋਂ ਉਤਰੇ ਨਕਾਬਪੋਸ਼ ਨੌਜਵਾਨ ਨੇ ਉਸ ਉੱਪਰ ਸਿੱਧੀ ਗੋਲੀ ਚਲਾ ਦਿੱਤੀ ਤੇ ਇੱਕ ਗੋਲੀ ਉਸਦੀ ਥਾਣ ਵਿੱਚ ਜਾ ਕੇ ਲੱਗੀ ਤੇ ਜਿਸ ਨੂੰ ਫੌਰੀ ਤੌਰ ਤੇ ਇੱਕ ਨੇੜੇ ਹਸਪਤਾਲ ਵਿੱਚ ਪਹੁੰਚਤ ਕਰਵਾਇਆ ਗਿਆ ਜਿਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਹੌਤੇ ਹੀ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਬਾਬਤ ਪੀ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ ਤੇ ਨਾ ਹੀ ਕੋਈ ਝਗੜਾ ਸੀ ਤੇ ਪੁਲਿਸ ਕੋਲੋਂ ਉਹਨਾਂ ਮੰਗ ਕੀਤੀ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਗੱਲ ਕੋਈ ਕਰੀਬ 10:30 ਵਜੇ ਸਾਨੂੰ ਮੰਦੀਪਾ ਬਾਟਪੇਟ ਤੋਂ ਥਾਣਾ ਚਾਟਿਵੰਡੀ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ ਉਹ ਐਡਮਿਟਰ ਹੋਇਆ ਹੈ। ਜੋ ਮੌਕੇ ਤੇ ਐਸਐਚਓ ਸਾਹਿਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ। ਤੇ ਉਸ ਤੋਂ ਪਤਾ ਲੱਗਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਹੈ ਉਸ ਤੋਂ ਤੇਲ ਪਵਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਵਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇਹ ਕਲਰ ਦੀ ਕਾਰ ਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਦੇ ਅੱਗੇ ਖੜੀ ਕਰ ਦਿੱਤੀ ਤੇ ਉਸ ਨੇ ਗੋਲੀ ਚਲਾ ਦਿੱਤੀ ਜੋ ਉਹਦੇ ਚਬਾੜੇ ਵਿੱਚ ਲੱਗੀ ਹੈ ਕੀ ਰਿਜਿਸਟਰ ਕਰ ਰਿਹਾ ਤਫਤੀਸ਼ ਜਾਰੀ ਹੈ ਜਲਦੀ ਤੋਂ ਜਲਦੀ ਤੈਸ ਕਰਕੇ ਦੋ ਛੇਨ ਅਰੈਸਟ ਕੀਤੇ ਜਾਈਗੇ ਸਰਕਾਰ ਨੇ ਕੀ ਸੀ ਗੋਲੀ ਕਿਉਂ ਚਲਾਈ ਸੀ ਦੇਖੋ ਇਹ ਤਫਤੀਸ਼ ਦਰਾਂ ਨਹੀਂ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈਗੀ ਪਰਵਾਦ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸ ਤਰ੍ਹਾਂ ਦੀ ਕੋਈ ਲੜਾਈ ਚੱਲੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਤਫਤੀਸ਼ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਫਤੀਸ਼ ਜਾਰੀ ਹੈ ਫਿਰ ਨਾਲ ਕੋਈ ਗ੍ਰਿਫਤਾਰੀ ਨਹੀਂ ਟ੍ਰੇਸ ਕਰ ਰਹੇ ਆ ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ ਉਹ ਨਹੀਂ 35 36 ਸਾਲ ਦਾ ਕੰਮ ਕੀ ਕਰਦਾ ਸੀ ਸਰ ਮੈਡੀਕਲ ਸਟੋਰ ਆ ਦਾ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਹੈਗੇ ਉਹ ਕਰ ਰਹੇ ਆ ਉਹ ਪਾਰਟ ਆਫ ਅ ਇਨਵੈਸਟੀਗੇਸ਼ਨ ਆ ਚੱਲ ਰਹੀ ਹੈ ਮੇਰੇ ਨਾਲ ਲੜਦਾ ਪੰਜ ਪਤਾ ਨਹੀਂ ਗੱਡੀ ਪਖੇ ਮੇਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਦੇ ਘਰ ਰੱਖੀ ਸਗੋਣੇ ਤੇ ਪਰ ਸੇ ਗੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇ ਕੋ ਟਾਈਮ ਹੈਗਾ ਵੇ ਤੇ ਗੱਡੀ ਠੀਕ ਮੈਨੂੰ ਮੈਂ ਚਾਬੀ ਮੰਗੀ ਮੰਮੀ ਚਾਬੀ ਸੁੱਟ ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ ਚਾਬੀ ਸੁੱਟੀ ਮੈਨੂੰ ਨਹੀਂ ਪਤਾ ਇਹ ਕੁਝ ਹੋਇਆ ਮੈਂ ਚਾਬੀ ਨਾਲ ਸੁੱਟਦੀ ਬਸ ਜਿੱਤਰਾ ਘਰ ਚ ਹੀ ਪਰਿਵਾਰ ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਨਾ ਪੁੱਛ ਨਹੀਂ ਜਦ ਲੜਾਈ ਝਗੜਾ ਹੁੰਦਾ ਹਨ ਪਤਾ ਹੁੰਦਾ ਹਨ ਕੁਝ ਨਹੀਂ ਪਤਾ ਕਰ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹੜੇ ਚਾਰ ਗੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਕੇ ਓਏ ਕੰਮ ਕੀਤਾ ਕਾਲੇ ਗੁੰਡਾ ਨੂੰ ਪਲਾਸਟਿਕ ਚਾੜ ਕੇ ਮੈਡੀਕਲ ਸਟੋਰ ਤੇ ਆਪਣੇ ਦੇ ਲਈ ਆਪਣੇ ਬਣਾ ਰਹੀ ਜੇ ਨਾਲ ਇੱਕ ਗੋਲੀ ਵੱਜੀ ਉਹਨੇ ਮੇਰੇ ਪੁੱਤਰ ਦਾ ਸਾਰਾ ਤਾਂ ਹੀ ਖੜਾ ਕਰਤਾ ਮੈਂ ਜਦੋਂ ਗੋਲੀਆਂ ਜਿਹਨੇ ਉਹ ਇਕੱਲਾ ਹੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨੇ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬਚੀ ਸੀ ਕ੍ਰਿਟੀਕਲ ਕੰਡੀਸ਼ਨ ਕਰੀਤੀ ਹੈ ਕੋਈ ਤੁਹਾਡੇ ਨਾਲ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣੀ ਹੋਦੀ ਕੋਈ ਕੁਝ ਨਹੀਂ ਹੈ ਕੋਸ਼ਿਸ਼ ਕੀ ਹੋਇਆ ਤੁਹਾਡਾ ਵਾਹ ਹਸਤਾ ਖੇਡਦਾ ਉਤਰ ਰੌਣਕੀ ਮੁੰਡਾ ਮੇਰਾ ਹੱਥੋਂ ਰੌਣਕ ਲਾੜ ਛੇੜਦਾ ਸੀ ਤੇ ਜਿੱਥੇ ਜਾਂਦਾ ਰੌਣਕ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੁਸਤਕ ਵੱਲੋਂ ਜਿੰਨਾਂ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ ਉਹਨਾਂ ਸਾਬ ਚਾਹੀਦਾ ਮੇਰਾ ਪੁੱਤਰ ਠੀਕ ਹੋ ਗਿਆ ਕਿੰਨੇ ਭੈਣ ਭਰਾ ਆ ਗਏ ਦੋ ਬੇਟੇ ਮੇਰੇ ਦੋ ਬੇਟੇ ਮੇਰਾ ਨਾਮ ਹਰਬਖਸ਼ ਸਿੰਘ ਆਤੂ ਜੀ ਦਪੁਰਜੀ ਦਪੁਰਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਤੁਸੀਂ ਆ ਅਸੀਂ ਤਾਂ ਕਾਰਿਆਂ ਹੀ ਸਾਨੂੰ ਤਾਂ ਪਤਾ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਾ ਪਵਾ ਲਿਆਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾਂ ਉਹ ਪੈਂਚਰ ਵਾਲੀ ਦੁਕਾਨ ਬੰਦ ਸੀ ਐ ਜਾ ਕੇ ਅਗਲੇ ਬਾਰੇ ਮਾਨ ਨਾਲ ਤੁਰਲੇ ਬਨੇ ਆ ਗਿਆ ਅਗਰ ਲਾਇਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲਈ ਨਾ ਤੇਲ ਪਵਾ ਕੇ ਜਦੋਂ ਨਿਕਲਿਆ ਉਧਰੋਂ ਰੋਂਗ ਸਾਈਡ ਹੀ ਅੱਗੂ ਗੱਡੀ ਆਉਂਦੀ ਚਾਰ ਹੀ ਉਹਨਾਂ ਕੋ ਨਕਾਬ ਪੋਛੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਹੁੰਦਾ ਜਸ਼ਨਪ੍ਰੀਤ ਕਿੰਨੀ ਉਮਰ ਹੈਗੇ ਉਹਦੀ 22 ਸਾਲ ਦੇ ਆਇਆ ਸੀ ਨਹੀਂ ਹਨ ਮੈਡ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਇਹਦਾ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਹਾਂਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਕਿਹੜੋਂ ਗੋਲੀਆਂ ਚਲਾਈਆਂ ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਵੀ ਸਾਨੂੰ ਪਤਾ ਹੋਵੇ ਕਿ ਇਹਦਾ ਕਿਹੜਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਤੇ ਆਪ ਨਹੀਂ ਪਤਾ ਲੱਗਦਾ ਕਿਹੜੀ ਗੋਲੋਂ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿਨ੍ਹਾਂ ਵੱਲੋਂ ਗੋਲੀਆਂ ਚਲੀਆਂ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਆ ਮੂੰਹ ਉਹਨਾਂ ਦੇ ਬੱਦੇ ਇਨਕਾਬ ਹੋ ਸੀ ਪਛਾਣ ਉਹ ਡਾਕਟਰ ਸੀ ਜੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉੱਥੇ ਦੁਕਾਨ ਤੇ ਵੇਂਦਾ ਠੀਕ ਹੈ ਹਾਂਜੀ ਦੁਕਾਨ ਤੇ ਕੰਮ ਕਰਦਾ ਦੁਕਾਨ ਤੇ ਕੰਮ ਕਿੰਨੇ ਗੋਲੀਆਂ ਲੱਗੀਆਂ ਇੱਕੋ ਹੀ ਗੋਲੀ ਵੱਜੀ ਆ ਤੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲੀਆਂ ਉਹ ਚਾਰ ਬੰਦੇ ਕਾਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਪੁਲਿਸ ਸਵਾਰ ਹੋ ਕੇ ਹਾਂਜੀ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੂੰ ਕੰਪਲੇਨਟ ਕੀਤੀ ਆ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵਾਲੇ ਕਾਰ ਉਹਦੀ ਮੰਗ ਕੀਤੀ ਕਰਦੇ ਕੋਈ ਸੀਸੀਟੀਵੀ ਬਸ ਅਸੀਂ ਉਹਨਾਂ ਨੂੰ ਕਹਿਣਾ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਈ ਮੋਕੇ ਤੋਂ ਸਾਹਮਣੇ ਨਹੀਂ ਉਹ ਪੁਲਿਸੀ ਕਾਰਵਾਈ ਕਰਨੀ ਸਾਨੂੰ ਤਾਂ ਪਤਾ ਨਹੀਂ ਤੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਕੰਡੀਸ਼ਨ ਤੇ ਨਾਜਕ ਹੈ ਜੀ ਠੀਕ ਹੈ ਹਾਂ ਟੋਟਲ ਕਿੰਨੀਆਂ ਗੋਲੀਆਂ ਬੱਜੀਆਂ ਉਹਦੇ ਇੱਕੋ ਹੀ ਗੋਲੀ ਬੱਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬੱਜੀ ਉਹ ਮੂੰਹ 'ਚ ਮਾਰੀ ਗੋਲੀ ਦੋ ਮਣਕੇ ਉਹਦੇ ਟੁੱਟ ਗਏ ਸਾਲੀ ਨੱਕ 'ਚ ਗੋਲੀ ਮਾਰੀ ਬੱਜੀ ਹੈ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਕਿਸੇ ਨੇ ਕੋਈ ਕਿਸੇ ਨੇ ਕਾਲੀ ਉਹਨੇ ਗੱਡੀ ਕੱਢੀ ਆ ਕਾਲੀ ਕਿਸੇ ਨੇ ਤਾਇਕੀਕਤ ਕੀਤੀ ਉਹਦੀ ਉਹਦੀ ਤਾਇਕੀਕਤ ਕਾਦੇ ਕਾਲੀ ਉਹਨੂੰ ਠੇਰੀ ਕੀਤਾ ਕਾਰਨ ਹੁਣ ਤੇ ਉਹ ਇਹ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤੇ ਉਹ ਪਤਾ ਲੱਗ ਜਾਊਗਾ ਕੀ ਚੱਕਰ ਆ ਕੀ ਗੱਲ ਆ ਕੀ ਪਾਦ ਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਦੇ ਆ ਜੋ ਇਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ